ਲਓ ਵੀ ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਵਿੱਚ। ਅੱਜ ਆਪਾਂ ਪਹੁੰਚ ਚੁੱਕੇ ਹਾਂ ਫੈਕਟਰੀ ਦੇ ਵਿੱਚ। ਰੋਜ਼ ਦੀ ਤਰ੍ਹਾਂ ਫੈਕਟਰੀ 'ਚ ਪਹੁੰਚ ਚੁੱਕੇ ਹਾਂ ਤੇ ਫੈਕਟਰੀ ਦੇ ਵਿੱਚ ਪਹੁੰਚ ਕੇ ਡਿਊਟੀਆਂ ਲੱਗ ਚੁੱਕੀਆਂ ਨੇ। ਬੰਦੇ ਆ ਬਾਰਾਂ, ਬਾਰਾਂ ਬੰਦਿਆਂ ਨੂੰ ਕੰਮ ਮਿਲ ਚੁੱਕਿਆ। ਕੰਮ ਲੱਗਣ ਜਾ ਰਹੇ ਹਾਂ ਅਸੀਂ ਅੱਜ। ਬਾਊ ਦਾ ਫੋਨ ਆ ਚੁੱਕਿਆ ਤੇ ਕੰਮ ਲੱਗ ਚੁੱਕੇ ਨੇ ਬੰਦੇ। ਕੰਮ ਕੀ ਲੱਗਿਆ ਉਹ ਅੱਜ ਤੁਹਾਨੂੰ ਅੱਜ ਦੱਸਦੇ ਹਾਂ ਅਸੀਂ। ਕੰਮ ਦਾ ਵਿਸ਼ਾ ਅੱਜ ਜਿਹੜਾ ਅਸੀਂ ਕੰਮ ਕਰਨਾ, ਅੱਜ ਕੰਮ ਜੋ ਕਰਨਾ ਅਸੀਂ, ਬੰਦੇ ਸਾਡੇ ਕੋਲੇ ਬਾਰਾਂ ਪਹੁੰਚ ਚੁੱਕੇ ਨੇ। ਇਹ ਬੈਠੇ ਨੇ ਸਾਡੇ ਬੰਦੇ, ਤਿਆਰ ਬਰ ਤਿਆਰ, ਕੰਮ ਲੱਗ ਚੁੱਕੇ ਹਾਂ ਅਸੀਂ।
चाय पी ले यार, तू यही जगह
ਅੱਜ ਜੋ ਸਾਨੂੰ ਕੰਮ ਮਿਲਿਆ, ਅੱਜ ਅਸੀਂ ਜਿਹੜੇ ਮਾਲ ਨਾਲ ਲਾਉਣਾ ਮੱਥਾ, ਮਾਲ ਤੇ ਬੰਦੇ ਆ ਬਾਰਾਂ, ਮਾਲ ਅਸੀਂ ਤਿਆਰ ਕਰਨਾ ਅੱਜ ਆਹ ਵਾਲਾ ਜਿਹੜਾ ਸਾਹਮਣੇ ਮਾਲ ਪਿਆ, ਚੌਵੀ ਸੋਲਾਂ ਰੀਅਰ ਦਾ ਮਾਲ ਤਿਆਰ ਕਰਨਾ। ਇਹਦੀ ਆਈ ਆ ਸਾਡੇ ਕੋਲੇ ਡਿਟੇਲ। ਬਾਊ ਨੇ ਕਿਹਾ ਇਹਦੇ ਨਾਲ ਲਾਉਣਾ ਮੱਥਾ। ਬਾਰਾਂ ਬੰਦਿਆਂ ਦੇ ਵਿੱਚੋਂ ਤਿੰਨ ਬੰਦੇ ਰਹਿਣਗੇ ਭੱਠੀ ਵੱਡੀ ਤੇ, ਦੋ ਬੰਦੇ ਰਹਿਣਗੇ ਆਹ ਪ੍ਰੈਸ ਤੇ ਗਲੀਆਂ ਪਾਉਣਗੇ, ਤੇ ਇੱਕ ਉਹ ਪ੍ਰੈਸ ਤੇ ਖੜ ਕੇ ਕਰੇਗਾ ਕਟਾਈ। ਮਾਲ ਕਰਕੇ ਤਿਆਰ ਕੱਲ੍ਹ ਨੂੰ ਅਸੀਂ ਇਹ ਅੱਜ ਗੱਡੀ ਦੇ ਵਿੱਚ ਪਾ ਦੇਣਾ। ਕੱਲ੍ਹ ਨੂੰ ਮਾਲ ਗੱਡੀ 'ਚ ਪਾਉਣਾ। ਬਾਊ ਦੇ ਆ ਗਏ ਆਰਡਰ, ਸਖਤ ਆਰਡਰ ਨੇ ਬਾਊ ਦੇ। ਤੇ ਆਹ ਮਾਲ ਸਾਡਾ ਤਿਆਰ ਅੱਜ ਹੋ ਜਾਣਾ, ਇਹ ਕੱਲ੍ਹ ਨੂੰ ਅਸੀਂ ਬੈਂਡ ਪਾ ਦੇਣਾ। ਹੁਣ ਤੁਹਾਨੂੰ ਦੱਸਦੇ ਆ ਵੀ ਕਿਹੜੀ ਪ੍ਰੈਸ ਤੇ ਕਿਹੜਾ ਬੰਦਾ ਖੜੂਗਾ। ਆਹ ਪ੍ਰੈਸ ਤੇ ਖੜੂਗਾ ਆ ਰਵਿੰਦ। ਆਹ ਆ ਗਈਆਂ ਦੋ ਪ੍ਰੈਸਾਂ, ਇਹ ਤੇ ਖੜੂਗਾ ਮੈਂ ਤੇ ਇਹ ਤੇ ਖੜੂਗਾ ਰਾਜੂ। ਨਰਾਇਣ ਜੀ ਬੈਠੇ ਨੇ।
ਹਾਂਜੀ ਹਾਂਜੀ।
ਨਰਾਇਣ ਜੀ ਕਰ ਰਹੇ ਨੇ ਮਾਲ ਤਿਆਰ।
तैयार कर रहे हैं, रंगाई करेंगे जी। रंगाई करके मार्का लगाएंगे, बंडल बुंडल बना के दो तीन बंदे लेंगे और दो तीन बंदे लेकर तो उसके बाद में माल खाली करके अड्डे पे लगाएंगे। अकेले वो माल जाना है यार, ये माल आएगा बंगलौर के। हाँ जी, ये बंगलौर की माल है। ये तो हफ्ते से दो तीन बार चले जाने हैं। इसके बाद में तो रंगाई करूँगा इसका इंदौर का माल। हाँ, इंदौर का माल रंगाई करके फिर वही माल अड्डे पे लगाएंगे। उसके बाद लुकिंग वाला माल लगाएंगे। अभी माल तैयारी है, अभी जाना है। अब बस बंदा ही इकट्ठ होता जी, गर्मी के मौसम है, थोड़ा बंदा आ गया।
ਮਾਲ ਤਿਆਰ ਕਰ ਰਹੇ ਹਾਂ ਅਸੀਂ ਅੱਡੇ ਤੇ, ਮਾਲ ਲੱਗ ਗਿਆ, ਦੋ ਬੰਦੇ ਕਰਦੇ ਨੇ ਰੰਗਾਈ ਤੇ ਰੰਗਾਈ ਵਾਲਾ ਮਾਲ ਤੁਹਾਨੂੰ ਦਿਖਾ ਰਹੇ ਹਾਂ। ਲੱਗਿਆ ਹੋਇਆ ਮਾਲ ਸਾਹਮਣੇ ਅੱਡੇ ਤੇ, ਤੇ ਦੋ ਬੰਦੇ ਆ, ਇੱਕ ਆਹ ਪ੍ਰੈਸ ਤੇ ਖੜੂਗਾ, ਬੈਂਡ ਪਾਊਗਾ, ਤੇ ਇੱਕ ਉਹ ਖੜੇ ਤੇ ਖੜਦਾ ਮੈਂ। ਆਹ ਮਾਲ ਅਸੀਂ ਅੱਜ ਬੈਂਡ ਪਾਇਆ, ਇਹ ਮਾਲ ਅੱਜ ਤਿਆਰ ਹੋ ਕੇ ਗੱਡੀ ਦੇ ਵਿੱਚ ਪੈ ਜਾਣਾ। ਉਸ ਤੇ ਅਸੀਂ ਬੈਂਡ ਪਾ ਰਹੇ ਹਾਂ। ਜੋ ਤੁਹਾਨੂੰ ਕਾਲ ਦਿਖਾ ਕੇ ਆਏ ਆ ਅੰਦਰ ਚੌਵੀ ਸੋਲਾਂ ਰੀਅਰ ਦਾ ਮਾਲ ਤੀ, ਉਹ ਮੇਨ ਪਟਾ ਦੀ ਅੱਜ ਉਹ ਸਾਨੂੰ ਤਿਆਰ ਕਰਨ ਦੇ ਆਰਡਰ ਆਏ ਨੇ ਬਾਊ ਬੰਨਿਓ। ਇਹ ਵੀ ਇੱਕ ਵਿਸ਼ਾ ਹੁੰਦਾ, ਜਿਵੇਂ ਸਕੂਲ 'ਚ ਟੀਚਰ ਬੱਚਿਆਂ ਨੂੰ ਵਿਸ਼ਾ ਦਿੰਦੇ ਨੇ, ਉੱਕਣੇ ਸਾਡੀਆਂ ਡਿਊਟੀਆਂ ਲੱਗਦੀਆਂ ਨੇ ਰੋਜ਼ ਦੀ ਰੋਜ਼। ਬਾਕੀ ਸਾਡੇ ਬੰਦੇ ਬਹੁਤ ਚੰਗੇ ਨੇ, ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ। ਬਾਕੀ ਦੱਸਿਓ ਤੁਹਾਨੂੰ ਕਿੱਦਾਂ ਲੱਗਿਆ ਅੱਜ ਦਾ ਬਲੌਗ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਵਿੱਚ, ਤੇ ਜੋ YouTube ਤੇ ਦੇਖ ਰਿਹਾ ਸਬਸਕ੍ਰਾਈਬ ਜ਼ਰੂਰ ਕਰਨਾ, ਫੇਸਬੁੱਕ ਤੇ ਫੋਲੋ, ਜੋ ਕਮੈਂਟ ਆਪਦੇ ਜ਼ਰੂਰ ਕਰਿਓ।
हाँ, आपके
ਕਿਸੇ ਨੂੰ ਕੋਈ ਵੀ ਗੱਡੀ ਦਾ ਪਟਾ ਚਾਹੀਦਾ ਹੋਵੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ।
जैसे
ਕਿਸੇ ਨੂੰ ਕੋਈ ਵੀ ਗੱਡੀ ਦਾ, ਹਰੇਕ ਗੱਡੀ ਦਾ ਮਾਲ ਅਸੀਂ ਬਣਾਉਣੇ ਆ, ਪ੍ਰੋਪਰ ਮਾਲ ਅਸੀਂ ਤਿਆਰ ਕਰਦੇ ਆ। ਪੱਤੀ ਸਾਡੀ ਫੈਕਟਰੀ 'ਚ ਆ ਕੇ ਅਸੀਂ ਕੱਟ ਕੇ ਸਾਰਾ ਕੁਝ ਕਰਕੇ ਅਸੀਂ ਆਪ ਤਿਆਰ ਕਰਦੇ ਆ ਮਾਲ। ਤੁਹਾਨੂੰ ਜਿਵੇਂ ਜਿਵੇਂ ਮਾਲ ਤਿਆਰ ਕਰੀ ਜਾਵਾਂਗੇ, ਤੁਹਾਨੂੰ ਦਿਖਾਈ ਜਾਵਾਂਗੇ। ਧੰਨਵਾਦ।